ਤੇ ਹੁਣ ਆਪਾਂ ਇੱਥੇ ਚੰਗੇ ਭਲੇ ਰਹਿਣ ਡੇ ਤੇ ਇੱਥੋਂ ਵੀ ਫਿਰ ਇਹਨਾਂ ਨੇ ਕਹਿਣਾ ਵਾ ਕਿ ਜੋ ਦੀਦੀ ਤੁਹਾਨੂੰ ਕਿਹਾ ਤੁਸੀਂ ਅਰਮਾਨ ਨਾਲ ਬੈਠੇ ਰਹੋ।
ਨਹੀਂ, ਜੇ ਉਹ ਨਹੀਂ ਕਵਾਉਂਦੀ ਤੇ ਨਾ ਕਵਾਵੇ। ਅੱਗ ਲੱਗੀ ਉਹਨੂੰ ਪੈਲੀਆਂ ਦੀ, ਮੈਂ ਪੈਲੀ ਲੱਲਾਂ, ਮੈਂ ਪੈਲੀ ਉਹਨਾਂ ਦਾ ਹਿੱਸਾ ਲੱਲਾਂ, ਮੈਂ ਉਹਨਾਂ ਹਿੱਸਾ ਨੀ ਦੇਣਾ। ਇਹ ਕਿਹੜੀ ਪੇਕਿਆਂ ਤੋਂ ਲੈ ਕੇ ਆਈ ਸੀ ਪੈਲੀ?
ਵੇਖ ਲਓ ਚਾਚੀ, ਤੁਸੀਂ ਵੀ ਆਂਹਦੇ ਹੁੰਦੇ ਨਾ ਕਿ ਪੰਮ ਏਦਾਂ ਕੇਸ ਕਰਦੇ, ਆਪੇ ਜ਼ਮੀਨ ਜਾਇਦਾਦ ਮਿਲ ਜਾਣੀ ਜਾਂ ਏਦਾਂ ਵਾ। ਚਲੋ ਜੀ ਨਹੀਂ ਕਰਦਾ ਕਹਿਣ ਨੂੰ ਕਿ ਚਲੋ ਸਾਰਾ ਕੁਝ ਠੀਕ ਠਾਕ ਹੋਵੇ, ਤੇ ਵੇਖ ਲਓ ਜਦੋਂ ਰੱਬ ਦੀ ਚਪੇੜ ਪੈਂਦੀ ਆ ਤੇ ਪਤਾ ਨਹੀਂ ਉਹ ਲੱਗਦਾ।
ਪਤਾ ਨਹੀਂ ਲੱਗਦਾ।
ਆਪਣੇ ਚਾਰ 2 ਕਿੱਲੇ ਨਹੀਂ ਉਹ ਸਾਂਭੇ ਜਾਣ ਡੇ, ਚਾਰ ਚਾਰ ਆਪਾਂ ਸਾਂਭਦੇ ਫਿਰਦੇ ਕਿ ਅਸੀਂ ਕਿਸੇ ਦਾ ਹਿੱਸਾ ਵੀ ਸਾਂਭ ਲਈਏ, ਪਰ ਅੱਜ ਵੇਖ ਲਓ ਕਿੱਦਾਂ ਦੀ ਹਾਲਤ ਹੋ ਗਈ।
ਮੈਂ ਤੇ ਬਥੇਰਾ ਖੱਪ ਕੇ ਆਈ ਕਿ ਵਿਪਨ ਨੇ ਕੀਤਾ ਹੀ ਗਾੜੀ ਆਉਣ ਡਿਆ, ਤੇ ਉਹ ਤੇ ਭੈਣਾ ਅਜੇ ਵੀ ਸਿਰ ਦੇ ਵਾਲਾਂ ਨੂੰ ਪੈਂਦੀ, ਤੇ ਉਹਦੀ ਤੂੰ ਛੱਡ ਗੱਲ, ਕੋਈ ਗੱਲ ਨਹੀਂ।
ਉਹ ਤੁਹਾਨੂੰ ਪਤਾ ਦੀਦੀ ਨੇ ਨਹੀਂ ਸੁਧਰਨਾ।
ਉਹ ਨਹੀਂ ਸੁਧਰ ਸਕਦੀ।
ਇੰਨੀ ਵੱਡੀ ਠੋਕਰ ਆਪਣੇ ਆਦਮੀ ਨੂੰ ਹਨਾ, ਇਹ ਚੀਜ਼ ਹੋਈ ਹੋਵੇ ਤੇ ਬੰਦੇ ਨੂੰ ਅਕਲ ਆ ਜਾਂਦੀ ਹੈ।
ਅਕਲ ਗੱਲ ਹੀ ਨਹੀਂ ਆਉਂਦੀ ਕੋਈ, ਤੇ ਉਹ ਤੇ ਫੇਰ ਤੇ ਸਿਰ ਦੇ ਵਾਲਾਂ ਨੂੰ ਪੈਂਦੀ। ਬੰਦਾ ਘਰ ਬਿਮਾਰ ਪਿਆ ਹੋਵੇ ਨਾ, ਉੱਠਦਾ ਹੀ ਕੱਖ ਨਹੀਂ ਆ।
ਆਹੋ, ਨਹੀਂ ਇਹ ਤੇ ਹੈ ਵਾ।
ਕੀ ਕਰੀਏ, ਕਿੱਧਰ ਨੂੰ ਜਾਈਏ? ਆਂਦੀ ਦਵਾਈ ਵੀ ਇੰਨੀ ਕਰਾਈ, ਦਵਾਈ ਨਾਲ ਵੀ ਨਹੀਂ ਫਰਕ ਪੈਣ ਡਿਆ ਉਹਨੂੰ ਹੁਣ।
ਹਾਂ।
ਹਾਏ, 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 ਹਾਏ। ਪੂਜਾ, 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 ਓ ਮੈਨੂੰ ਚੁੱਕ ਤੇ ਦੋ ਕੋਈ। ਪੂਜਾ, ਪੂਜਾ, ਹਾਏ ਰੱਬਾ। ਪੂਜਾ, ਹਾਏ ਓਏ।
ਕਿੱਥੇ ਗਿਆ ਆ?
ਪੂਜਾ, ਹਾਏ।
ਇੱਥੇ ਕਰਨ ਡਿਆ ਵਾ?
ਛੇਤੀ ਆ।
ਆ ਵੇਖ ਲੋ ਇਹਦੇ ਕੰਮ, ਹੈਂ?
ਹਾਏ।
ਉੱਠ ਤਾਂ ਭਰਾਵਾ।
ਫੜ, ਚੁੱਕ। ਹਾਏ, ਹਾਏ।
ਵੇਖਾਂ।
ਹਾਏ।
ਹੈਂ? ਪਾਣੀ ਦਾ ਘੁੱਟ ਨਹੀਂ ਇੱਕ ਪੀਤਾ ਗਿਆ ਫੜ ਕੇ। ਗੱਲਾਂ ਤੇ ਬੜੀਆਂ ਵੱਡੀਆਂ ਵੱਡੀਆਂ ਸੁਣਾਉਣ ਡਿਆ ਸੀ ਉੱਥੇ, ਹੈਂ?
ਪੂਜਾ, ਰੱਬ ਤੋਂ ਡਰ ਕੁਝ। ਜੇ ਮੈਂ ਮੰਜੀ ਤੇ ਪੈ ਗਿਆ ਵਾਂ, ਤੇ ਤੂੰ ਹੀ ਕਮ ਸੇ ਕਮ ਮੇਰਾ ਸਾਥ ਦੇ ਦੇ।
ਤੇ ਸਾਥ ਹੀ ਦੇਣ ਡਈ ਤੇਰਾ ਇੰਨੇ ਚਿਰਾਂ ਦਾ। ਐਵੇਂ ਥੋੜਾ ਹੋਰ ਤੈਨੂੰ ਡਾਕਟਰਾਂ ਕੋਲ ਏਦਾਂ ਹੀ ਥੋੜਾ ਤੁਰਿਆ ਫਿਰਨ ਡਿਆ ਸੀ। ਮੈਂ ਹੀ ਭੇਜਣ ਡਈ ਸੀ, ਕਦੀ ਤੈਨੂੰ ਕਿਸੇ ਦੇ ਨਾਲ ਭੇਜ ਦੇ ਤੇ ਕਦੀ ਤੈਨੂੰ ਕਿਸੇ ਦੇ ਨਾਲ ਭੇਜ ਦੇ। ਤੂੰ ਤੇ ਉਹੀ ਮੈਨੂੰ ਲੱਗਦਾ ਪਤਾ ਨਹੀਂ ਤੂੰ ਬਿਮਾਰ ਕਾਹਦਾ ਪੈ ਗਿਆ, ਬਿਮਾਰ ਤੇ ਤੂੰ ਮੈਨੂੰ ਕਰ ਦੇਣਾ ਵਾ। ਜਾਨ ਸੁੱਕਣੇ ਪਾਈ ਆ ਤੂੰ ਸਾਡੀ।
ਪੂਜਾ।
ਫੜ ਪਾਣੀ ਪੀ ਲੈ ਪਹਿਲਾਂ ਹੁਣ, ਪੂਜਾ ਪੂਜਾ ਹੀ ਕਰੀ ਜਾਣਾ ਵਾ, ਆਵਾਜ਼ਾਂ ਹੀ ਮਾਰੀ ਜਾਣ ਡਿਆ।
ਸੁਣਿਆ ਸੀ ਕਹਿੰਦੇ ਦੁੱਖ ਪੈਣ ਤੇ ਸਾਰੇ ਆਪਣੇ ਸਾਥ ਛੱਡ ਦਿੰਦੇ, ਪਰ ਅੱਜ ਰੱਬ ਨੇ ਮੈਨੂੰ ਨਾ ਅੱਖੀਂ ਵਿਖਾਤਾ ਸਾਰਾ ਸਭ ਕੁਝ। ਮੇਰੇ ਦਿਮਾਗ ਤੋਂ ਨਾ ਰੱਬ ਨੇ ਪਰਦਾ ਲਾਹਤਾ।
ਚੱਲ ਲੱਥ ਗਿਆ ਪਰਦਾ ਤੇ ਚੰਗਾ ਹੋਇਆ, ਲੱਥ ਗਿਆ ਤੇ ਲੱਥ ਜੇ। ਆ ਪੰਗਾ ਪਾਇਆ ਤੂੰ ਵਾਧੂ ਦਾ ਮੇਰੇ ਵਾਸਤੇ।
ਤੇਰੇ ਨਾਲੋਂ ਚੰਗਾ ਤਾਂ ਮੈਂ ਬਿਮਾਰ ਹੋ ਜਾਂਦੀ ਨਾ ਤੇ ਤਾਂ ਹੀ। ਤੂੰ ਤੇ ਸਾਡੇ ਵਾਸਤੇ ਹੋਰ ਹੀ ਬਿਪਤਾ ਪਾ ਕੇ ਰੱਖਦੀ ਆ। ਉੱਤੋਂ ਸ਼ਰੀਕਾਂ ਨੂੰ ਲਿਆ ਕੇ ਸਾਡੇ ਹਿੱਕ ਤੇ ਚੜ੍ਹਾ ਕੇ ਤੇ ਡਿਆ ਵਾਂ ਸੱਪ ਲਟਾਉਣ ਵੀ ਮੇਰੀਆਂ ਇਹ ਮਾਫੀਆਂ ਮੰਗਾ ਲਿਆਏ ਉੱਥੋਂ ਜਾ ਕੇ। ਪਾਣੀ ਦਾ ਘੁੱਟ ਫੜ ਕੇ ਨਹੀਂ ਪੀਤਾ ਜਾਣ ਡਿਆ ਤੇਰੇ ਕੋਲ ਤੇ ਤਾਂ ਵੀ ਤੈਨੂੰ ਇੰਨੀਆਂ ਗੱਲਾਂ ਆਉਂਦੀਆਂ ਵਾ। ਤੇ ਜੇ ਤੇਰਾ ਅੰਗ ਪੈਰ ਚੱਜ ਨਾਲ ਚੱਲਦੇ ਹੋਣ ਤੇ ਫਿਰ ਕੀ ਕਰੇ ਤੂੰ?
ਰੱਬ ਦਾ ਵਾਸਤਾ ਈ, ਰੱਬ ਤੋਂ ਕੋਈ ਡਰ ਪੂਜਾ, ਤੇ ਰੱਬ ਦਾ ਕਹਿਰ ਬੜਾ ਮਾੜਾ ਹੁੰਦਾ ਈ। ਠੀਕ ਆ, ਮੈਂ ਤੇ ਭੁਗਤਣੇ ਡਿਆ ਸਭ ਕੁਝ, ਹੁਣ ਤੂੰ ਨਾ ਭੁਗਤ ਲੈ।
ਚੁੰਮਚਿਆਂ ਨਾਲ ਚੀਜ਼ਾਂ ਤੇਰੇ ਮੂੰਹ 'ਚ ਪਾਉਣੀ ਆ, ਤੈਨੂੰ ਭੱਲ ਨਹੀਂ ਪਚਦੀ ਹੈਗੀ। ਚੰਗਾ, ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਲੈ ਆਈਂ ਤੇ ਆਪੇ ਤੈਨੂੰ ਨਾਲੇ ਖਵਾਉਣਗੀਆਂ ਤੇ ਨਾਲੇ ਤੇਰੀ ਸੇਵਾ ਕਰਨਗੀਆਂ, ਤੈਨੂੰ ਲੱਗ ਜੂ ਪਤਾ ਨਾਲੇ ਕਿੱਦਾਂ ਕਿਸੇ ਨਾਲ ਸੇਵਾ ਕਰਾਈ ਦੀ ਹੈ ਕਿਸੇ ਕੋਲ। ਹੱਦ ਹੀ ਹੋ ਗਈ ਹੈ ਤੇਰੀ ਤੇ।
ਕਿੱਡੀ ਹੈਰਾਨੀ ਵਾਲੀ ਗੱਲ ਆ, ਵੇਖ ਲੈ। ਇਹ ਤੇ ਬੋਲਣ ਲੱਗਿਆ ਕੋਈ ਨਹੀਂ ਵਹਿੰਦੀ। ਮੈਨੂੰ ਲੱਗਦਾ ਏਦਾਂ ਅੱਤਿਆਚਾਰ ਪੰਮ ਤੇ ਕਰਦੀ ਰਹੀ ਹੋਣੀ। ਓਹੋ, ਧੰਨ ਈ ਵਿਚਾਰੀ ਇਹਦੀਆਂ ਗੱਲਾਂ ਸੁਣਦੀ। ਇਹ ਤੇ ਮੇਰਾ ਸਾਥ ਛੱਡ ਗਈ ਆ ਤੇ ਇਹਨੇ ਬੇਗਾਨੇ ਦੀ ਪੀੜ ਕੀ ਜਾਣਨੀ। ਇਹ ਤੇ ਮੇਰੀ ਪੀੜ ਨੂੰ ਨਹੀਂ ਕੁਛ ਸਮਝਣ ਡਈ। ਕਿੱਦਾਂ ਮੈਨੂੰ ਗੱਲਾਂ ਸੁਣਾਉਣ ਡਈ ਆ। ਐਵੇਂ ਸਿਆਣੇ ਕਹਿੰਦੇ ਕੋਈ ਕਿਸੇ ਦਾ ਸਾਥੀ ਨਹੀਂ, ਸਾਰੇ ਸੁੱਖ ਦੇ ਸਾਥੀ। ਔਖੀ ਵੇਲੇ ਕੋਈ ਕਿਸੇ ਕੋਈ ਕੰਮ ਨਹੀਂ ਆਉਂਦਾ। ਪਰਮਾਤਮਾ ਤੂੰ ਹੀ ਆ ਹੁਣ, ਤੂੰ ਹੀ ਰੱਖਿਆ ਕਰ ਹੁਣ।
ਉਹਨੂੰ ਮੈਨੂੰ ਲੱਗਦਾ ਕਿ
ਨਹੀਂ, ਚਲੋ ਕੋਈ ਨਹੀਂ, ਉਹ ਥੋੜਾ ਚਿਰ ਵਾ ਨਾ, ਥੋੜਾ ਚਿਰ ਟੈਨਸ਼ਨ ਵਾ ਤੇ ਥੋੜਾ ਜਿਹਾ ਸਰੀਰ ਸੈੱਟ ਹੋ ਜਾਣਾ ਵਾ। ਤੇ ਬਾਕੀ ਜੇ ਨੂਰ ਹੋਣਾਂ ਦੇ ਕਰਕੇ ਕੋਈ ਗੱਲ ਆ ਤੇ ਕੋਈ ਗੱਲ ਨਹੀਂ, ਨੂਰ ਹੋਣੀਂ ਸਕੂਲੋਂ ਅੱਜ ਆਉਂਦੀਆਂ ਨਾ ਤੇ ਸਵੇਰੇ ਐਤਵਾਰ ਛੁੱਟੀ ਆ ਤੇ ਮੈਂ ਸਵੇਰੇ ਲੈ ਜਾਊਂਗੀ ਉਹਨਾਂ ਨੂੰ।
ਆ ਲੈ ਜੀਂ ਘੜੀ, ਮੈਂ ਚੱਲ ਜੂੰਗੀ ਤੇਰੇ ਨਾਲ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੁਹਾਡੇ ਨਾਲ ਤੁਸੀਂ ਮੇਰੇ ਨਾਲ ਜਾਇਓ। ਤੇ ਕੋਈ ਨਹੀਂ, ਨਿਆਣੇ ਮਿਲ ਆਉਣਗੇ।
ਜੇ ਤੇਰੇ ਨਿਆਣੇ ਦੇ ਨਾਲ ਚੱਲ ਮਿਲਣ ਦੇ ਨਾਲ ਉਹਦਾ ਭਲਾ ਹੋ ਜਾਊਗਾ ਤੇ ਹੋਰ ਕੀ ਚਾਹੀਦਾ ਹੈ ਨਾ।
ਨਹੀਂ, ਕੋਈ ਗੱਲ ਨਹੀਂ, ਜਿੱਦਾਂ ਦਾ ਉਹਨਾਂ ਨੂੰ ਆਪਣਾ ਪਿਓ ਸੀ, ਤਾਇਆ ਵੀ ਤੇ ਪਿਓਆਂ ਦੇ ਬਰੋਬਰ ਹੀ ਆ।
ਮਹਾਰਾਜ ਤੇ ਵੇਂਹਦਾ ਹੀ ਆ ਨਾ। ਪਿਓਆਂ ਬਰਾਬਰ।
ਇਹ ਥੋੜਾ ਜੇ ਉਹਨਾਂ ਨੇ ਨਹੀਂ ਸਾਡਾ ਸੋਚਿਆ ਤੇ ਅਸੀਂ ਵੀ ਏਦਾਂ ਸੋਚਾਂਗੇ।
ਆਹੋ।
ਕੋਈ ਨਹੀਂ, ਨੂਰ ਹੋਣੀਂ ਜਾਣਗੀਆਂ ਤੇ ਜਾ ਕੇ ਮਿਲ ਕੇ ਆਉਣਗੀਆਂ।
ਚੱਲ ਪੰਮ, ਮੇਰੀ ਗੱਲ ਸੁਣ, ਹੁਣ ਮਨ ਨਾ ਬਦਲਦੀਂ ਚੰਗਾ, ਤੇ ਮੇਰੀ ਧੀ ਨਾ ਮੇਰਾ ਕਰਕੇ ਚੱਲ ਚੱਲ ਜੀਂ ਪਤਾ ਲੈਣ ਤੂੰ।
ਚਲੋ ਕੋਈ ਨਹੀਂ ਚਾਚੀ ਜੀ, ਨੂਰ ਹੋਣੀਂ ਸ਼ਾਮਾਂ ਨੂੰ ਆਉਂਦੀਆਂ ਵਾ ਨਾ, ਤੇ ਫਿਰ ਸ਼ਾਮਾਂ ਨੂੰ ਨਹੀਂ ਤੇ ਫਿਰ ਸਵੇਰੇ ਛੁੱਟੀ ਆ, ਤੇ ਸਵੇਰੇ ਕੋਈ ਨਹੀਂ ਘੜੀ ਚੱਲ ਜਾਂਗੇ।
ਆ ਸਵੇਰੇ ਘੜੀ ਚੱਲ ਜੀਂ।
ਤੇ ਜਾਂ ਫਿਰ ਏਦਾਂ ਕਰਿਓ, ਮੈਂ ਰਹਿਣ ਦੂੰਗੀ ਤੇ ਤੁਸੀਂ ਦੋਵਾਂ ਕੁੜੀਆਂ ਨੂੰ ਲੈ ਜਾਓ ਤੇ ਮਿਲਾ ਲਿਆਓ ਤਾਏ ਉਹਦੇ ਨਾਲ।
ਚੱਲ ਤੂੰ ਵੀ ਕੋਈ ਗੱਲ ਨਹੀਂ, ਤੇਰਾ ਘਰ ਵੀ ਉਹੀ ਆ, ਕੋਈ ਗੱਲ ਨਹੀਂ, ਆ ਤੇ ਫਿਰ ਮੁੜ ਕੇ ਅੰਤ ਦੇ ਉੱਤੇ ਘਰ ਉਹੀ ਤੈਨੂੰ ਹੀ ਮਿਲਣਾ।
ਹੈ ਤੇ ਸਹੀ ਆ, ਪਰ ਚਾਚੀ ਤੁਹਾਨੂੰ ਪਤਾ ਘਰ ਕਾਹਦਾ ਵਾ?
ਤੇ ਜੇ
ਜਦੋਂ ਜੇ ਘਰ ਹੁੰਦਾ ਤੇ ਸਾਨੂੰ ਘਰ ਚ ਉਦਣ ਧੱਕੇ ਮਾਰਦੇ? ਤੁਹਾਨੂੰ ਪਤਾ ਉਹ ਚੀਜ਼ਾਂ ਸਾਨੂੰ ਭੁੱਲਦੀਆਂ ਥੋੜੀਆਂ ਵਾ।
ਸਭ ਕੁਛ ਮਿਲ ਜਾਣਾ, ਵੇਖੀਂ ਤੈਨੂੰ ਤੇਰਾ ਹੱਕ ਮਿਲ ਜਾਣਾ ਵਾ, ਕਿਤੇ ਨਹੀਂ ਤੇਰਾ ਹੱਕ ਜਾਣਾ, ਇਹ ਕੋਈ ਟਾਈਮ ਹੁੰਦਾ ਵਾ।
ਨਹੀਂ ਚਾਚੀ, ਮੈਨੂੰ ਹੱਕ ਚਾਹੀਦਾ ਵੀ ਨਹੀਂ ਆ। ਮੈਂ ਰੋਟੀ ਆ, ਤੁਹਾਨੂੰ ਪਤਾ ਦੋ ਬੁਰਕੀਆਂ ਖਾਣ ਡਏ ਆ, ਛੱਤ ਬਣੀ ਆ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਕੋਈ ਗੱਲ ਨਹੀਂ, ਉਹ ਆਪਣਾ ਜਿੱਦਾਂ ਮਰਜ਼ੀ ਵਸਣ ਰਸਣ, ਆਪਣਾ ਹੱਕ ਵੀ ਖਾਣ, ਕੋਈ ਗੱਲ ਨਹੀਂ, ਤੇ ਆਪਣੇ ਘਰ ਵਧੀਆ ਰਹਿਣ।
ਰੋਟੀ ਦੀ ਗੱਲ ਤੂੰ ਕਰਦੀ, ਰੋਟੀ ਤੇ ਚੱਲ ਤੂੰ ਸੌਖੀ ਖਾਣ ਡਈ, ਉਹਨਾਂ ਨਾਲੋਂ ਵਧੀਆ ਖਾਣ ਡਈ ਆ। ਮਹਾਰਾਜ ਗਾੜੀ ਹੱਥ ਜੋੜਿਆ ਕਰ, ਕਿ ਮੇਰੇ ਨਿਆਣੇ ਠੀਕ ਠਾਕ ਰਹਿਣ, ਤੰਦਰੁਸਤੀ
ਨਹੀਂ, ਅਸੀਂ ਤੇ ਆਹਨੇ ਆਂ ਸੱਚੇ ਪਾਤਸ਼ਾਹ ਚਾਚੀ, ਅਸੀਂ ਤੇ ਆਹਨੇ ਆਂ ਕਿ ਚੱਲ ਉਹ ਵੀ ਪਰਮਾਤਮਾ ਉਹਨਾਂ ਨੂੰ ਵੀ ਠੀਕ ਰੱਖੇ।
ਕਰੇ।
ਅੱਗੇ ਇੱਕ ਤੇ ਚਲੋ ਤੁਹਾਨੂੰ ਪਤਾ ਉਹਦੀ ਕਿਸਮਤ ਸੀ ਕਿ ਉਹਦੇ ਨਾਲ ਇੱਕ ਏਦਾਂ ਹੋ ਗਿਆ। ਹੁਣ ਪਰਮਾਤਮਾ ਇਹਨਾਂ ਦੀ ਲੰਬੀ ਲੰਮੀ ਉਮਰ ਕਰੇ, ਇਹ ਆਪਣੇ ਘਰ ਦੇ ਬੂਹੇ ਖੁੱਲ੍ਹੇ ਰੱਖਣ ਤੇ ਆਪਣਾ ਰਹਿਣ ਮਜ਼ੇ ਦੇ ਨਾਲ।
ਹਾਂ, ਕੋਈ ਨੀ, ਬੁੱਢੀ ਦੇ ਸਮਝ ਚ ਨੀ ਕੁਛ ਵੀ ਆਉਣ ਡਿਆ, ਚੱਲ ਉਹਨੂੰ ਅਸੀਂ ਕੀ ਕਹਿਣਾ। ਤੇ ਮੈਂ ਨਾ ਆਊਂਗੀ, ਤੈਨੂੰ ਸਵੇਰੇ ਆਵਾਜ਼ ਮਾਰੂੰਗੀ।
ਚਲੋ ਠੀਕ ਆ।
ਹਨਾ, ਐਤਵਾਰ ਵਾ।
ਹਾਂਜੀ।
ਤੇ ਕੁੜੀਆਂ ਨੂੰ ਮਿਲਾ ਲਿਆਵਾਂਗੇ ਘੜੀ।
ਹਾਂਜੀ, ਕੋਈ ਨੀ।
ਜੇ ਕੂਗੀ, ਕੂਗੀ ਤੇਰੇ ਨਾਲ, ਨਾ ਕੂਗੀ ਤੇ ਨਹੀਂ ਸਹੀ, ਅਸੀਂ ਉਹਦੇ ਕੋਲ ਕੀ ਲੈਣਾ।
ਚਲੋ ਠੀਕ ਆ।
ਆਹੋ।
ਚਾਚੀ ਜੀ ਬਹਿ ਜਾਓ, ਪੜੋਲ ਅੰਦਰ ਪਏ ਆ ਚਾਰ ਪੰਜ, ਤੇ ਮੈਂ ਤੁਹਾਨੂੰ ਲਿਆ ਦਿੰਨੀ ਆ।
ਨਹੀਂ, ਮੈਂ ਮੁੜ ਕੇ ਲੈ ਜਾਊਂਗੀ ਪੜੋਲ, ਕੋਈ ਗੱਲ
ਨਹੀਂ, ਕੋਈ ਗੱਲ ਨਹੀਂ, ਪਤਾ ਕਿਉਂ, ਉਹ ਨਾ ਪੜੋਲ ਅਸੀਂ ਕਿਹੜਾ ਹੁਣ ਖਾਣ ਡਏ ਆ, ਤੇ ਕੋਈ ਗੱਲ ਨਹੀਂ, ਲੈ ਜਾਓ ਤੁਸੀਂ।
ਨਹੀਂ, ਰਹਿਣ ਦਿੰਦੀ, ਬਣਾ ਲੈਂਦੀ ਤੂੰ ਸਬਜ਼ੀ।
ਨਹੀਂ, ਸਬਜ਼ੀ ਹੁਣ ਨਿਆਣੇ ਤਲੀ ਨਹੀਂ ਇੰਨੀ ਖਾਂਦੇ।
ਆਉਂਦਾ ਕੋਈ ਲੀੜਾ ਕੱਪੜਾ ਸੀਣ ਵਾਸਤੇ?
ਹਾਂਜੀ ਹਾਂਜੀ, ਕੱਪੜੇ ਬਥੇਰੇ ਸੀਣ ਨੂੰ ਆਉਂਦੇ। ਆ ਜਾਓ, ਤੁਹਾਨੂੰ ਮੈਂ ਅੰਦਰੋਂ ਨਾਲੇ ਦੇ ਦਿੰਨੀ ਪੜੋਲ, ਨਾਲੇ ਪਾਣੀ ਘੁੱਟ ਪੀ ਲਓ।
ਨਹੀਂ, ਪਾਣੀ ਨਹੀਂ ਮੈਂ ਪੀਣਾ, ਤੇ ਤੂੰ ਮੈਨੂੰ ਦੇ ਦੇ ਪੜੋਲ ਦੋ ਕੁ ਫਿਰ ਹੈਗੇ ਤੇ।
ਇੱਕ ਤੇ ਨਾ ਅੱਜ ਮੀਂਹ ਵੀ ਬੜਾ ਵਾ, ਮੀਂਹ ਨੇ ਜਾਨ ਹੀ ਖਾ ਲਈ। ਮੀਂਹ 'ਚ ਕੋਈ ਕੰਮ ਵੀ ਨੀ ਸਵਾਦ ਨਾਲ ਨਿਬੜਦਾ, ਨਾ ਕੋਈ ਬੁਹਾਰੀ ਕੂੜਾ ਆਇਆ ਨਾ ਕੁੱਖ। ਲੈ, ਮੰਮੀ ਦਾ ਫੋਨ ਆ ਗਿਆ ਈ। ਮੈਂ ਤਾਂ ਆਖਿਆ ਚੱਲ ਸੂਟ ਕੱਢ ਲੈਂਦੀ ਹਾਂ, ਹੁਣ ਗੱਲ ਕਰ ਲਾਂ ਪਹਿਲਾਂ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ।
ਹੋਰ ਕੀ ਬਣ ਡਿਆ?
ਕੁਛ ਨੀ ਬਣਨਾ ਕੀ, ਬਸ ਕੰਮ ਧੰਦਾ ਘਰ ਦਾ।
ਆਹੋ, ਕੰਮ ਧੰਦਾ ਵਿੱਚ ਕਿੱਥੇ ਹੋਣ ਡਿਆ ਵਾ, ਮੀਂਹ ਬਹੁਤ ਪੈਣ ਡਿਆ, ਸਾਡੇ ਤੇ ਰਾਤ ਦਾ ਹੀ ਬਹੁਤ ਮੀਂਹ ਆ ਤੇ।
ਹਾਂ, ਮੀਂਹ ਤੇ ਬੜਾ ਪੈਣ ਡਿਆ।
ਆਹੋ, ਤੇ ਉਹ ਮੀਂਹ ਦੇ ਕਰਕੇ ਤੁਹਾਨੂੰ ਪਤਾ ਝਾੜੂ ਝੂੜੂ ਨਹੀਂ ਬਾਹਰ ਲੱਗਣਾ। ਮੈਂ ਤਾਂ ਮਾੜਾ ਮੋਟਾ ਜਿਹਾ ਅੰਦਰ ਦਾ ਕਰਕੇ ਤੇ ਮੈਂ ਡੈ ਪਈ ਸੂਟ ਸੀਣ, ਮੈਂ ਕਿਹਾ ਚੱਲ ਇਹ ਕੱਢ ਲੈਨੀ ਆ, ਠੰਡਾ ਵਾ ਮੌਸਮ, ਬਾਹਰ ਦਾ ਕੋਈ ਕੰਮ ਤੇ ਨਿਬੜਨਾ ਨਹੀਂ ਅੱਜ।
ਹਾਂ, ਜੋਤ ਹੋਣੀ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ ਆ। ਅੱਜ ਛੁੱਟੀ ਹੋ ਗਈ ਇਹਨਾਂ ਦੀ, ਸਵੇਰੇ ਮੀਂਹ ਬੜਾ ਸੀ ਤੇ ਛੱਡਣ ਨਹੀਂ ਜਾ ਗਿਆ, ਪਾਣੀ ਪਾਣੀ ਰਾਹ ਤੇ ਹੋਇਆ ਤੇ ਮੈਂ ਕਿਹਾ ਇਹਨਾਂ ਦੇ ਬੂਟ ਬਾਟ ਸਾਰੇ ਗਿੱਲੇ ਹੋ ਜਾਣੇ ਆ।
ਹਾਂ, ਮੀਂਹ ਪੈਣ ਹੀ ਬੜਾ ਡਿਆ ਪੁੱਤ ਰਾਤ ਦਾ ਹੀ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ, ਕਰ ਲਿਆ ਕੰਮ ਧੰਦਾ?
ਹਾਂ, ਕਰ ਲਿਆ, ਬਸ ਫੁਲਕੇ ਬਣਾ ਕੇ ਹਟੀ ਆਂ।
ਮੈਂ ਤੁਹਾਨੂੰ ਡਈ ਫੋਨ ਲਾਉਣ ਤੇ ਤੁਸੀਂ ਉਦੋਂ ਫੋਨ ਨਹੀਂ ਚੁੱਕਿਆ, ਤੇ ਮੈਂ ਨਾ ਮੰਮੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਪੁੱਤ, ਚੰਗੀ ਦੱਸੀਂ।
ਹਾਂਜੀ ਹਾਂਜੀ, ਗੱਲ ਇਹ ਆ ਮੰਮੀ ਕਿ ਉਹ ਨਾ ਵਿਪਨ ਭਾਜੀ ਨਹੀਂ ਠੀਕ।
ਕਿਉਂ, ਉਹਨੂੰ ਕੀ ਹੋਇਆ?
ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦਾ ਨਾੜਾਂ ਦਾ ਹੀ ਕੁਛ ਹੋ ਗਿਆ ਵਾ ਤੇ ਉਹ ਨਾ ਦਵਾਈ ਦਵੂਈ ਵੀ ਚੱਲਣ ਡਈ ਆ।
ਹਾਂ।
ਤੇ ਉਹ ਬੜਾ ਬੁਰਾ ਹਾਲ ਆ ਉਹਨਾਂ ਦਾ। ਤੇ ਉਹ ਨਾ ਚਾਚੀ ਆਈ ਸੀ ਕੱਲ ਤੇ ਕਹਿਣ ਡਈ ਕਿ ਵਿਪਨ ਭਾਜੀ ਆਖਣ ਡਏ ਮੈਂ ਨਿਆਣਿਆਂ ਨੂੰ ਮਿਲਣਾ ਵਾ। ਉਹਦੇ ਕਰਕੇ ਬੜਾ ਔਖਾ ਜਿਹਾ ਹੋ ਗਿਆ ਵਾ ਤੇ ਉਹ ਨਿਆਣਿਆਂ ਨੂੰ ਮਿਲਣ ਦੇ ਕਰਕੇ ਤੇ ਉਹ ਹੁਣ ਸੱਦਣ ਡਏ ਤੇ ਨਾ ਮੈਂ ਹੁਣ ਜਾਣ ਜੋਗੀ ਤੇ ਨਾ ਰਹਿਣ ਜੋਗੀ। ਮੈਂ ਤੁਹਾਨੂੰ ਇਹੀ ਪੁੱਛਣ ਡਈ ਕਿ ਮੈਂ ਕੀ ਕਰਾਂ?
ਪੁੱਤ, ਮੇਰੀ ਗੱਲ ਸੁਣ, ਉਹਨਾਂ ਤੋਂ ਵੀ ਜੇ ਗਲਤੀਆਂ ਹੋਈਆਂ ਵਾ ਤੇ ਜੇ ਤੂੰ ਵੀ ਗਲਤੀਆਂ ਕਰੇਂਗੀ ਤੇ ਉਹਨਾਂ ਨਾਲ ਤੇ ਫਰਕ ਕੀ ਰਹਿ ਜਾਣਾ ਫਿਰ ਤੁਹਾਡਾ ਦੋਵਾਂ ਦਾ?
ਆਹੋ, ਨਹੀਂ, ਇਹ ਤੇ ਗੱਲ ਹੈ ਵਾ ਤੇ ਪਰ ਤੁਹਾਨੂੰ ਪਤਾ ਏਦਾਂ ਚੰਗੇ ਵੀ ਨੀ ਲੱਗਦਾ, ਕਿਹੜੇ ਹਾਲਾਤਾਂ 'ਚ ਅਸੀਂ ਉੱਥੋਂ ਨਿਕਲੇ ਸੀ। ਤੇ ਹੁਣ ਚਾਚੀ ਕੱਲ ਆਈ ਤੇ ਇੰਨਾ ਜ਼ਿਆਦਾ ਜ਼ੋਰ ਲਾਉਣ ਡਈ ਆ ਕਿ ਨਹੀਂ ਕੋਈ ਗੱਲ ਨਹੀਂ, ਤੁਸੀਂ ਜਾਓ ਪਤਾ ਲੈਣ, ਕੋਈ ਗੱਲ ਨਹੀਂ, ਪਰ ਮੇਰਾ ਨਹੀਂ ਮਨ ਮੰਨਦਾ। ਤੁਹਾਨੂੰ ਪਤਾ ਮਸਾਂ ਤੇ ਨਿਆਣਿਆਂ ਨੂੰ ਵੀ ਸਬਰ ਹੋਇਆ ਇਹ ਚੀਜ਼ ਦਾ, ਤੇ ਫੇਰ ਵਾਧੂ ਦੀ ਟੈਨਸ਼ਨ ਪੈ ਜਾਣੀ ਆ।
ਨਹੀਂ ਪੁੱਤ, ਇਹ ਮੇਰੀ ਸੁਣ ਗੱਲ, ਇਹ ਆ ਵੀ ਚਲੋ ਉਹ ਬੋਲ ਕਬੋਲ ਕਰ ਲੈਂਦੀ ਆ ਨਾ, ਤੇ ਤੂੰ ਭੁਲਾ ਕੇ ਮੇਰਾ ਪੁੱਤ ਜਾ ਕੇ ਨਿਆਣੇ ਬਣਾ ਕੇ ਲਿਆ, ਨਿਆਣੇ ਨੂੰ ਤਰਸਦਾ ਵਾ ਉਹ।
ਹੈ ਤਾਂ ਸਹੀ ਆ, ਨਿਆਣਿਆਂ ਨੂੰ ਤਰਸਦੇ ਆ। ਚਲੋ ਕੋਈ ਗੱਲ ਨਹੀਂ, ਮੈਂ ਇਹੀ ਤੁਹਾਨੂੰ ਪੁੱਛਣਾ ਸੀ, ਮੈਂ ਕਿਹਾ ਚਾਚੀ ਵੀ ਬੜਾ ਜ਼ੋਰ ਲਾਉਣ ਡਈ, ਚੱਲ ਇੱਕ ਵਾਰੀ ਤੁਹਾਡੀ ਵੀ ਸਲਾਹ ਲੈ ਲੈਣੀ ਆ। ਤੇ ਫਿਰ ਏਦਾਂ ਕਰਦੀ ਆ ਮੰਮੀ, ਤੁਹਾਨੂੰ ਪਤਾ ਨੂਰ ਨੂੰ ਤਾਂ ਖੜਨ ਦਾ ਕੋਈ ਫਾਇਦਾ ਨਹੀਂ ਹੈਗਾ, ਨੂਰ ਦਾ ਤੇ ਹਾਲ ਬਹੁਤ ਬੁਰਾ ਹੁੰਦਾ ਵਾ, ਟੈਨਸ਼ਨ ਬਹੁਤ ਕਰਦੀ ਆ ਨੂਰ। ਤੇ ਮਸਾਂ ਤੇ ਨੂਰ ਤੁਹਾਨੂੰ ਪਤਾ ਆਪਣਾ ਦਿਮਾਗ ਥੋੜਾ ਜਿਹਾ ਫ੍ਰੀ ਹੋਇਆ ਵਾ, ਪੜ੍ਹਾਈ ਵੱਲ ਹੋਈ ਆ, ਤੇ ਜੋਤ ਨੂੰ ਲੈ ਜਾਂਦੀ ਆ।
ਚੱਲ ਇੱਕ ਗੁੜੀਆ ਨੂੰ ਲੈ ਜਾ ਤੇ ਦੂਜੀ ਨੂੰ ਛੱਡ ਜਾ, ਪਰ ਇਹ ਆ ਮੇਰੀ ਧੀ, ਕੋਈ ਵੱਧ ਘੱਟ ਕੋਈ ਗੱਲ ਨਾ ਕਰੀ, ਬਸ ਤੂੰ ਪਤਾ ਲੈ ਕੇ ਤੇ ਹੋਰ ਕੋਈ ਗੱਲ ਨਹੀਂ ਕਰਨੀ ਤੂੰ, ਠੀਕ ਆ?
ਹਾਂਜੀ।
ਚਲੋ ਜੇ ਤੇਰੇ ਨਾਲ ਕੀਤਾ ਸੀ ਨਾ ਮਾੜਾ, ਤੇ ਉਹ ਰੱਬ ਵੇਂਹਦਾ ਵਾ, ਉਹਨੂੰ ਤੇ ਪਤਾ ਹੀ ਹੈ ਨਾ ਵੀ ਕੌਣ ਚੰਗਾ ਕਰਦਾ ਤੇ ਕੌਣ ਮਾੜਾ ਕਰਦਾ।
ਹਾਂਜੀ ਹਾਂਜੀ।
ਕਰਨੀਆਂ ਭਰਨੀਆਂ ਦਾ ਫਲ ਪੁੱਤ ਇੱਥੇ ਹੀ ਹੁੰਦਾ ਵਾ।
ਆਹੋ, ਇਹ ਤੇ ਹੈ ਹੀ ਆ। ਤੇ ਚਲੋ ਕੋਈ ਗੱਲ ਨਹੀਂ, ਫਿਰ ਮੈਂ ਏਦਾਂ ਕਰਦੀ ਆ ਕਿ ਮੈਂ ਜੋਤ ਨੂੰ ਲੈ ਕੇ ਨਾ ਤੇ ਚਾਚੀ ਨੂੰ ਨਾਲ ਲੈ ਕੇ ਤੇ ਹੋ ਆਉਂਦੀ ਆ।
ਹਾਂ ਹੋਇਆ ਤੇ ਪਰ ਇਹ ਆ ਵੀ ਤੂੰ ਨਾ ਮੇਰੀ ਧੀ ਕੋਈ ਗੱਲ ਕਰੀ ਫਾਲਤੂ।
ਠੀਕ ਆ, ਠੀਕ ਆ, ਚਲੋ ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ। ਏਦਾਂ ਕਰਦੀ ਆ, ਹੁਣ ਤੇ ਮੰਮੀ ਵੀ ਕਹਿਣ ਡਈ ਆ ਕਿ ਹੋ ਆ ਤੇ ਜਾਣਾ ਵੀ ਜ਼ਰੂਰੀ ਆ। ਮੰਮੀ ਦੀ ਗੱਲ ਵੀ ਸਹੀ ਆ ਕਿ ਕਿਸੇ ਕੋ ਹੋ ਜਾਏ ਆਪ ਕੋ ਨਾ ਹੋਵੇ। ਜੇ ਕੋਈ ਕਿਸੇ ਦਾ ਮਾੜਾ ਕਰਦਾ ਵਾ ਨਾ, ਤਾਂ ਆਪੇ ਪਰਮਾਤਮਾ ਵੇਂਹਦਾ ਵਾ। ਮੀਂਹ ਵੀ ਪੈਣ ਡਿਆ ਵਾ ਵੀ ਚਲ ਮਾੜਾ ਜਿਹਾ ਫਰਕ ਆ ਮੀਂਹ ਦਾ, ਤੇ ਕੱਲ ਦਾ ਚਾਚੀ ਨੇ ਕਿਹਾ ਸੀ ਤੇ ਹੋ ਹੀ ਆਉਂਦੀ ਆ। ਪਰ ਮਨਾ ਨੂਰ ਨੂੰ ਰਹਿਣ ਦਿੰਦੀ ਆ, ਨੂਰ ਨੂੰ ਖੜਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਨੂਰ ਨੂੰ ਲੈ ਗਈ ਨਾ ਤਾਂ ਪਤਾ ਨਹੀਂ ਪੂਜਾ ਦੀਦੀ ਨੇ ਫਿਰ ਕਿਹੜੇ ਹਿਸਾਬ ਨਾਲ ਬੋਲਣਾ ਵਾ, ਫੇਰ ਪੰਗਾ ਮੇਰੇ ਵਾਸਤੇ ਉਹੀ ਪੈ ਜਾਣਾ ਵਾ। ਕੁੜੀ ਤਾਂ ਅੱਗੇ ਮਸਾਂ ਅੰਤਰੇ ਘਰ ਦੇ ਨਿਕਲੀ ਡਿਪਰੈਸ਼ਨ ਦੇ ਵਿੱਚੋਂ। ਜੋਤ ਨੂੰ ਲੈ ਜਾਂਦੀ ਤੇ ਨੂਰ ਨੂੰ ਬਹਾਨਾ ਮਾਰ ਜਾਂਦੀ ਚਾਚੀ ਘਰ ਚੱਲੀ ਆਂ। ਜੇ ਮੈਂ ਕਿਹਾ ਨਾ ਨੂਰ ਨੂੰ ਕਿ ਆਪਣੇ ਘਰ ਚੱਲੀ ਆਂ, ਭਾਵੇਂ ਜਿੱਦਾਂ ਮਰਜ਼ੀ ਪੂਜਾ ਦੀਦੀ ਬੋਲਦੀ ਨਾ, ਫਿਰ ਵੀ ਨੂਰ ਨੇ ਕਹਿਣਾ ਨਹੀਂ ਮੰਮਾ, ਮੈਂ ਵੀ ਜਾਣਾ ਹੀ ਜਾਣਾ। ਨਿਆਣੇ ਦੇ ਦਿਮਾਗ 'ਚ ਇਹੋ ਜਿਹਾ ਵਿਤਕਰਾ ਨਹੀਂ ਨਾ ਆਉਂਦਾ ਹੁੰਦਾ। ਪੁੱਛਾਂ ਭਲਾ ਕੀ ਕਹਿੰਦੀਆਂ। ਨੂਰ, ਇੱਕ ਤਾਂ ਨਾ ਟੀਵੀ ਦੀ ਆਵਾਜ਼ ਹੀ ਬੜੀ ਕੀਤੀ ਹੈ। ਤੇ ਨੂਰ ਇੱਧਰ ਆ।
ਹਾਂਜੀ ਮੰਮਾ।
ਜੋਤ ਨੂੰ ਆਵਾਜ਼ ਮਾਰ।
ਜੋਤ।
ਮੇਰੀ ਗੱਲ ਸੁਣੋ, ਟੀਵੀ ਦੀ ਤੁਸੀਂ ਇੰਨੀ ਆਵਾਜ਼ ਕੀਤੀ ਹੈ ਕਿ ਬਾਹਰ ਤੁਹਾਨੂੰ ਕੁੱਖ ਨਹੀਂ ਸੁਣ ਡਿਆ।
ਮੰਮਾ, ਇਹਨੂੰ ਮੈਂ ਕਿਹਾ ਸੀ ਘੱਟ ਕਰ ਲੈ, ਇਹਨੇ ਕੀਤੀ ਨਹੀਂ।
ਤੇ ਨਾਨੀ ਦਾ ਫੋਨ ਆਉਣ ਡਿਆ ਸੀ।
ਤੇ ਹਾਂਜੀ।
ਤੇ ਨਾਨੀ ਦੇ ਫੋਨ ਤੇ ਕਰਕੇ ਕੋਈ ਗੱਲ ਨਹੀਂ ਸੁਣਦੀ। ਉਹ ਵੇਖ ਕਿੱਦਾਂ ਤੁਸੀਂ ਆਵਾਜ਼ ਕੀਤੀ ਹੈ, ਕਿਤੇ ਗਾਣੇ ਲਾਉਣ ਡੇ, ਕਿਤੇ ਕੁੱਖ ਖਾਣ ਡੇ ਈ ਓ।
ਮੰਮਾ, ਇਹਨੇ ਲਾਏ ਸੀ।
ਲਾਏ ਇਹਨੇ। ਤੇ ਮੇਰੀ ਗੱਲ ਸੁਣ, ਮੀਂਹ ਪੈਣ ਡਿਆ, ਕੰਮ ਤੇ ਕੋਈ ਨਿਬੜਨਾ ਨਹੀਂ ਬਾਹਰ ਦਾ, ਅੰਦਰ ਦਾ ਤੇ ਹੋ ਗਿਆ ਸਾਰਾ ਕੰਮ।
ਹਾਂਜੀ। ਹਾਂਜੀ। ਹਾਂ।
ਤੇ ਏਦਾਂ ਕਰਦੀ ਕਿ ਤੂੰ ਮੁੰਡਿਆਂ ਦਾ ਧਿਆਨ ਰੱਖ ਤੇ ਮੈਂ ਤੇ ਜੋਤ ਮਾੜਾ ਜਿਹਾ ਚਾਚੀ ਘਰੋਂ ਹੋਈਏ।
ਮੈਂ ਵੀ ਜਾਨੀ ਆ।
ਨਹੀਂ ਪੁੱਤ, ਤੂੰ ਰਹਿ ਮਾੜਾ ਜਿਹਾ ਘਰ, ਤਾਂ ਅਸੀਂ ਝੱਟ ਹੀ ਆ ਜਾਣਾ 10-20 ਮਿੰਟਾਂ ਦੇ ਵਿੱਚ। ਆ ਸੂਟ ਤੇ ਸੀਪਣਾ ਨਹੀਂ ਆ, ਤੇ ਮੇਰਾ ਇਰਾਦਾ ਮਸ਼ੀਨ ਇੱਧਰ ਨੂੰ ਕਰਕੇ ਨਾ ਤੇ ਅਸੀਂ ਦੋਵੇਂ ਜਣੀਆਂ ਹੋ ਆਉਂਦੀਆਂ ਵਾ, ਤੇ ਤੂੰ ਵੀਰ ਦਾ ਧਿਆਨ ਰੱਖੀ। ਨਾਲੇ ਨਿੱਕੇ ਨਾਲੇ ਰੋਟੀ ਨਹੀਂ ਉਹ ਖਾਧੀ, ਆਂਦਾ ਲੇਟ ਖਾਣੀ ਆ ਰੋਟੀ, ਤੇ ਜਦੋਂ ਰੋਟੀ ਮੰਗੂਗਾ ਨਾ ਤੇ ਉਹਨੂੰ ਥਾਲੀ 'ਚ ਰੋਟੀ ਪਾ ਕੇ ਨਾ ਐ ਬੁਰਕੀਆਂ ਬਰਕੀਆਂ ਕਰਕੇ ਤੇ ਉਹਦੇ ਲਾਗੇ ਰੱਖ।
ਹਾਂਜੀ। ਠੀਕ ਆ।
ਤੇ ਆਪਾਂ ਛੇਤੀ ਆ ਜਾਣਾ।
ਆ ਜਾਓ ਫਿਰ ਛੇਤੀ।
ਛੇਤੀ ਆ ਜਾਣਾ ਵਾ ਤੇ ਗੇਟ ਬੰਦ ਕਰ ਲਈ।
ਹਾਂਜੀ।
ਠੀਕ ਆ? ਇੱਥੇ ਰਹਿਣ ਦੀ, ਮਸ਼ੀਨ ਨੂੰ ਨਾ ਫਾਹ ਲੈਣ ਪਵੀਂ, ਹੱਥ ਹੁੱਥ ਨਾ ਵਿੱਚ ਦੇ ਦੀ।
ਨਹੀਂ ਨਹੀਂ।
ਚੱਲ ਜੋਤ ਚੱਲੀਏ ਪੁੱਤ, ਜਾਣਾ ਵਾ ਕਿ ਨੂਰ ਲਾਗੇ ਰਹਿਣਾ ਵਾ?
ਮੰਮਾ, ਮੈਂ ਹੀ ਆਵਾਂਗੇ।
ਚੱਲ ਠੀਕ ਹੈ, ਇਹਨੂੰ ਮੈਂ ਲੈ ਜਾਂਦੀ ਆ ਫਿਰ।
ਠੀਕ।
ਚੰਗਾ, ਤੈਂ ਛੇਤੀ ਆ ਜਾਣਾ ਵਾ। ਤੇ ਨਾਲੇ ਉਹ ਟੀਵੀ ਦੀ ਆਵਾਜ਼ ਇੰਨੀ ਕੀਤੀ ਹੈ ਨਾ, ਤੁਸੀਂ ਵੇਖ ਕਿੱਦਾਂ ਡਿਆ ਵਾ ਉਹਨੂੰ।
ਆ ਜਿਓ। ਨਹੀਂ, ਮੈਂ ਕਰਦੀ ਘੱਟ।
ਆਵਾਜ਼ ਘੱਟ ਕਰ ਲਓ, ਬਾਹਰ ਦੀ ਆਵਾਜ਼ ਨਹੀਂ ਸੁਣਨੀ। ਉਹ ਨਾ ਮੈਂ ਆਣ ਕੇ ਗੇਟ ਖੜਕਾਉਂਦੀ ਰਵਾਂ ਤੇ ਤੁਸੀਂ ਕੋਈ ਗੱਲ ਹੀ ਨਾ ਸੁਣੋ ਮੇਰੀ।
ਨਹੀਂ ਨਹੀਂ।
ਚੱਲ ਆ ਜਾ, ਗੇਟ ਮਾਰ ਚੱਲੀਏ। ਚੱਲ ਫਿਰ ਛੇੜੇ ਨਾ ਹੁਣ ਇਹਨੂੰ, ਫਾਹ ਨਾ ਲਿਓ, ਚੰਗਾ।
ਨਹੀਂ।
ਚੱਲ ਆ ਜਾ, ਆ ਜਾ, ਆ ਜਾ ਜੋਤ। ਮੈਂ ਤਾਂ ਆਖਿਆ ਚੱਲ ਮੀਂਹ ਥੋੜਾ ਘੱਟ ਵਾ ਤੇ ਚੱਲ ਜਾਂਦੇ, ਮੀਂਹ ਤੇ ਫੇਰ ਵਧਣ ਡੈ ਪਿਆ ਵਾ ਤੇ।
ਮੰਮਾ, ਮੈਨੂੰ ਛਤਰੀ ਫੜਾਓ। ਮੈਂ ਤੁਹਾਨੂੰ ਆਖਿਆ ਵੀ ਸੀ, ਮੈਂ ਹੁਣ ਭਿੱਜਣ ਡਈ ਆ।
ਪੁੱਤ ਜੇ ਤੈਨੂੰ
ਮੈਂ ਤੁਹਾਨੂੰ ਆਖਿਆ ਵੀ ਸੀ ਵੀ ਉਹ ਲੈ ਆਉਣੀ ਛਤਰੀ ਮੈਂ ਵੀ।
ਪੁੱਤ ਦੋ ਛਤਰੀਆਂ ਕੀ ਕਰਨੀਆਂ? ਜੇ ਤੈਨੂੰ ਛਤਰੀ ਫੜਾਉਣੀ ਮੈਂ ਮੇਰੇ ਸਿਰ ਤੇ ਨਹੀਂ ਆਉਣੀ। ਤਾਂ ਮੈਂ ਤੈਨੂੰ ਲੁਕਾਇਆ ਵਾ ਵਿੱਚ। ਮਾੜੀ ਚਾਚੀ ਨੂੰ ਆਵਾਜ਼ ਮਾਰ ਲਈਏ, ਚਿੱਕੜ ਹੀ ਬੜਾ ਹੋਇਆ ਵਾ। ਤੇ ਉਹ ਤਾਂ ਜਾਣ ਨੂੰ ਤੇ ਮੈਂ ਕੱਲੀ ਨੇ ਵੀ ਚੱਲ ਜਾਣਾ ਸੀ, ਪਰ ਪਤਾ ਨੀ ਨਾ ਕਿਹੜੇ ਹਿਸਾਬ ਨਾਲ ਬੋਲਣਾ ਵਾ। ਤੇ ਚਾਚੀ ਵਿਚਾਰੀ ਨੂੰ ਵੀ ਮੀਂਹ 'ਚ ਤੰਗੀ ਦੇਣੀ ਆ। ਤੇ ਚਾਚੀ ਤੋਂ ਬਿਨਾਂ ਗਈ ਨਾ ਤੇ ਉਹਨਾਂ ਦਾ ਕੋਈ ਪਤਾ ਨਹੀਂ ਬੋਲ ਕਬੋਲ ਦਾ। ਚਾਚੀ ਨੂੰ ਨਾਲ ਲੈ ਹੀ ਲੈਣੀ, ਪੁੱਛ ਲੈਣੀ ਚਾਚੀ ਨੂੰ। ਜੇ ਚਾਚੀ ਮੰਨਦੇ ਆ ਤੇ ਚੱਲ ਜਾਂਦੇ ਆ, ਤੇ ਜੇ ਨਹੀਂ ਤੇ ਫਿਰ ਮੀਂਹ ਹਟੂਗਾ ਤਾਂ ਫਿਰ ਵੇਖ ਲਾਂਗੇ। ਤਿਲਕਣ ਬੜੀ ਆ ਪੁੱਤ, ਧਿਆਨ ਨਾਲ। ਚਾਚੀ ਮੈਨੂੰ ਡਰ ਬੜਾ ਲੱਗਦਾ। ਚਾਚੀ ਵਿਚਾਰੀ ਵੀ ਨਾ ਲੱਕੋਂ ਫਾਹੇ ਆ ਜਾਂਦੀ ਆ। ਮੇਰੇ ਨਾਲ ਤੁਰ ਤੇ ਚਾਚੀ ਪੈਂਦੀ ਆ ਨਾ, ਪਰ ਚਾਚੀ ਦੀ ਨੂੰਹ ਫਿਰ ਚਾਚੀ ਨੂੰ ਵੀਹ ਵੀਹ ਗੱਲਾਂ ਕਰਦੀ ਆ। ਪਰ ਇਹ ਹੈ ਨਾ ਕਿ ਚਾਚੀ ਤੋਂ ਬਿਨਾਂ ਜਾ ਵੀ ਨਹੀਂ ਸਕਦੀ। ਚੱਲ ਇੱਕ ਵਾਰੀ ਪੁੱਛ ਕੇ ਵੇਖ ਲੈਂਦੀ, ਜੇ ਤੁਰ ਪਊਗੀ ਠੀਕ ਆ, ਨਹੀਂ ਫਿਰ ਇਕੱਲੀ ਚੱਲ ਜਾਊਂਗੀ, ਜਾਣਾ ਤਾਂ ਪੈਣਾ ਹੀ। ਚਾਚੀ ਨੇ ਕਿਹਾ ਤਾਂ ਹੈਗਾ ਸੀ ਕਿ ਮੈਂ ਨਾਲ ਜਾਊਂਗੀ। ਚੱਲ ਆ ਜਾ ਨੂਰ। ਜੋਤ, ਗੇਟ ਖੁੱਲ੍ਹਾ ਹੀ, ਮੈਨੂੰ ਨੂਰ ਦਾ ਹੀ ਭੁਲੇਖਾ ਪੈਂਦਾ ਈ। ਚੱਲ ਆ ਜਾ ਪੁੱਤ। ਚਾਚੀ ਪਤਾ ਨੀ ਕਿੱਥੇ, ਆਵਾਜ਼ ਹੀ ਨੀ ਕੋਈ ਆਉਣ ਡਈ। ਚਾਚੀ ਜੀ।
ਆ ਜਾ ਪੰਮ।
ਜੋਤ, ਛਤਰੀ ਇੱਥੇ ਰਹਿਣ ਦੇ ਪੁੱਤ, ਗਿੱਲੀ ਹੋਈ। ਚੰਗਾ, ਚੱਲ ਆ ਜਾ ਮੇਰਾ ਪੁੱਤ। ਕੀ ਕਰਨ ਡੇ ਜੇ?
ਕਰਨਾ ਕੀ, ਆ ਜਾ, ਮੀਂਹ ਪੈਣ ਡਿਆ, ਕਰਨਾ ਮੀਂਹ ਵਰਦੇ ਚ ਕੀ ਆ।
ਅੱਛਾ ਅੱਛਾ।
ਵਿਹਲੀਆਂ ਬੈਠੇ ਈ ਓ ਰੋਟੀ ਪਾਣੀ ਖਾ ਕੇ।
ਚੱਲ ਪੁੱਤ, ਪੈਰ ਪੂੰਝ ਕੇ ਚੱਲ।
ਜੋਤ, ਕੀ ਹਾਲ ਪੁੱਤ, ਠੀਕ ਆ?
ਹਾਂਜੀ, ਠੀਕ ਠਾਕ ਜੇ।
ਫੋਨ ਫੜਿਆ ਇਹਨੇ, ਫੋਨ ਵੇਖਣ ਡਈ ਹੋਣੀ ਇਹ ਵੀ ਮੀਂਹ ਵਰਦੇ ਚ ਵੇਲੀ।
ਨਹੀਂ, ਫੋਨ ਇਹਨੇ ਕੀ ਵੇਖਣਾ ਵਾ, ਟੀਵੀ ਲਾ ਕੇ ਬੈਠੇ ਸੀ। ਤੇ ਚਾਚੀ, ਤੁਸੀਂ ਕੱਲ ਕਹਿਣ ਡੇ ਜਾਣਾ ਵਾ ਘਰ, ਤੇ ਮੇਰਾ ਤੇ ਨਾ ਮਨ ਨਹੀਂ ਮੰਨਣ ਡਿਆ, ਪਰ ਜੇ ਤੁਸੀਂ ਫਿਰ ਵੀ ਆਂਦੇ ਆ ਨਾ ਤੇ ਚੱਲ ਕੋਈ ਨਹੀਂ, ਚੱਲ ਜਾਂਦੇ ਆ। ਤੇ ਮੈਂ ਤੇ ਚੇਚੀ ਆਈ ਆ, ਮੈਂ ਕਿਹਾ ਕੰਮ ਧੰਦਾ ਤਾਂ ਕੋਈ ਹੋਣਾ ਨਹੀਂ ਅੱਜ ਮੀਂਹ 'ਚ, ਤੇ ਜੇ ਤੁਸੀਂ ਆਖੋ ਤੇ ਹੋ ਆਉਂਦੇ ਆ।
ਆਹੋ। ਆਹੋ, ਤੂੰ ਨਹੀਂ ਹੋ ਕੇ ਤੇ ਤੂੰ ਆਉਣਾ ਵਾ, ਤੂੰ ਅੱਜ ਨਾ ਦਵਾਈ ਲੈਣ ਗਏ।
ਅੱਛਾ, ਘਰ ਹੈ ਨਹੀਂ?
ਨਾ, ਅੱਜ ਸਵੇਰੇ ਮੈਂ ਵੇਖਿਆ ਦਵਾਈ ਗੱਡੀ ਆਈ ਤੇ ਗੱਡੀ ਤੇ ਲੈ ਕੇ ਗਈ ਦਵਾਈ ਲੈਣ।
ਠੀਕ ਆ, ਠੀਕ ਆ। ਮੈਂ ਤਾਂ ਆਖਿਆ ਚੱਲ ਘਰੇ ਹੋਣੇ, ਤੇ ਮੈਂ ਤਾਂ ਨੂਰ ਨੂੰ ਵੀ ਨਹੀਂ ਲੈ ਕੇ ਆਈ। ਤੁਹਾਨੂੰ ਪਤਾ ਨੂਰ ਦਾ ਅੱਗੇ ਦਿਮਾਗ ਉਦਾਂ ਦਾ ਹੋ ਗਿਆ ਵਾ।
ਚੱਲ ਕੋਈ ਨੀ, ਤੂੰ ਪਤਾ ਤੇ ਚੱਲ ਸਿਆਣੀ ਹੈ, ਚਲੋ ਸਿਆਣਪ ਵਾ ਤੇਰੀ ਤੇ ਚੱਲ ਤੂੰ ਫੇਰ ਆਈ ਆ ਵੀ ਚੱਲ ਮੈਂ ਪਤਾ ਲੈਣ ਜਾਣਾ।
ਆਹੋ।
ਇਹ ਵੀ ਵੱਡਾ ਪਨ ਹੀ ਹੁੰਦਾ ਵਾ ਕੋਈ।
ਹਾਂਜੀ। ਆਹੋ, ਤੇ ਮੈਂ ਕਹਿਣ ਡਈ, ਮੈਂ ਕਿਹਾ ਚੱਲ ਨੂਰ ਨੂੰ ਰਹਿਣ ਦਿੰਦੀ ਆ।
ਹਾਂ।
ਤੇ ਮੈਂ ਤਾਂ ਨੂਰ ਨੂੰ ਚਾਚੀ ਹੀ ਘਰੋਂ ਬਹਾਨਾ ਲਾ ਕੇ ਆਈ ਕਿ ਚਾਚੀ ਘਰ ਚੱਲੀ ਆ, ਤਾਂ ਆਂਦੀ ਸੀ ਮੰਮਾ ਮੈਂ ਵੀ ਜਾਣਾ ਵਾ। ਤੇ ਮੈਂ ਕਿਹਾ ਕੋਈ ਨਾ, ਤੂੰ ਵੀਰ ਹੋਣਾ ਲਾਗੇ ਰਹਿ ਤੇ ਅਸੀਂ ਝੱਟ ਹੋ ਆਉਣਾ ਵਾ। ਤੇ ਮੈਂ ਕਿਹਾ ਚੱਲ ਜੋਤ ਨੂੰ ਨਾਲ ਲੈ ਜਾਂਦੀ, ਚੱਲ ਨਾਲੇ ਮਿਲਾ ਲਿਆਉਂਦੀ ਆ ਤੇ ਨਾਲੇ ਹੋ ਆਉਂਦੀ ਆ।
ਉਹ
ਪਹਿਲਾਂ ਸੁੱਖ ਦੀਦੀ ਨੂੰ ਲਾਉਣ ਕਿ ਦੱਸ ਦਿੰਦੀ ਕਿ ਚੱਲ ਭਾਜੀ ਠੀਕ ਨੇ, ਚੱਲ ਪਤਾ ਲੈ ਜਾਊਗਾ।
ਆਹ।
ਤੇ ਫਿਰ ਤੁਹਾਨੂੰ ਪਤਾ ਉਹਦੀ ਵੀ ਏਦਾਂ ਦੀ ਹਾਲਤ ਆ, ਤੇ ਮੈਂ ਕਿਹਾ ਚੱਲ ਉਹਨੂੰ ਕੀ ਟੈਨਸ਼ਨ ਪਾਉਣੀ ਇਹਨਾਂ ਚੀਜ਼ਾਂ ਦੀ।
ਆਹੋ। ਆਹੋ, ਨਹੀਂ ਇਹ ਵੀ ਗੱਲ ਹੈਗੀ ਆ, ਮੈਂ ਵਾਧੂ ਟੈਨਸ਼ਨ ਬੀਪੀ ਤੇ ਅੱਗੇ ਹੋਣੀ।
ਆਹੋ, ਮਹਾਰਾਜ ਚੱਲ ਵਧੀਆ ਵਧੀਆ ਦਿਨ ਲਿਆਵੇ ਤੇ ਕੋਈ ਨੀ ਜਾਵਾਂਗੇ। ਤੇ ਮੈਂ ਫਿਰ ਤੁਹਾਨੂੰ ਪਤਾ ਧਿਆਨ ਧੀਆਂ ਭਾਵੇਂ ਜਿੰਨੀਆਂ ਮਰਜ਼ੀ ਆਪਣੇ ਘਰ ਸੌਖੀਆਂ ਹੁੰਦੀਆਂ, ਪਰ ਜਦੋਂ ਪਿੱਛੇ ਦੀ ਇਹੋ ਚੀਜ਼ ਹੁੰਦੀ ਆ ਨਾ, ਫਿਰ ਬੜਾ ਦਿਮਾਗ ਖਰਾਬ ਹੁੰਦਾ।
ਨਾ ਧਿਆਨ, ਬੜਾ ਧਿਆਨ ਉਹਦਾ ਵੀ ਤੈਨੂੰ ਪਤਾ ਕਿੰਨਾ ਹੁੰਦਾ ਸੀ, ਸਾਰੀਆਂ ਧੀਆਂ ਦਾ ਪਿੱਛੇ ਧਿਆਨ ਹੁੰਦਾ ਵਾ, ਫਿਕਰ ਪਿਆ ਹੁੰਦਾ ਵਾ।
ਉਹਨਾਂ ਨੇ ਤੇ ਚਾਚੀ ਮੰਨਣਾ ਹੀ ਨਹੀਂ ਆ। ਹੁਣ ਦੀਦੀ ਨੇ ਤਾਂ ਕਹਿਣਾ ਤੇਰੇ ਨਾਲ ਇੰਨਾ ਕੁਛ ਕੀਤਾ, ਤੂੰ ਨਾ ਜਾ। ਮੈਂ ਨਹੀਂ, ਚੱਲ ਕੋਈ ਗੱਲ ਨਹੀਂ। ਮੰਮੀ ਨੂੰ ਵੀ ਹੁਣ ਮੈਂ ਫੋਨ ਆਇਆ, ਮੰਮੀ ਨੂੰ ਵੀ ਮੈਂ ਤੁਹਾਡੇ ਕੋਲ ਇਹੀ ਪੁੱਛਣ ਡਈ ਤੇ ਮੰਮੀ ਆਖਣ ਡਈ ਕਿਸੇ ਕੋਲ ਹੋ ਜੇ, ਆਪ ਕੋਲ ਨਾ ਹੋਵੇ।
ਨਹੀਂ ਨਹੀਂ, ਜਾਣਾ ਚਾਹੀਦਾ, ਕੋਈ ਗੱਲ ਨਹੀਂ।
ਆਹੋ।
ਵਾਧੇ ਘਾਟੇ ਕਈ ਘਰਾਂ 'ਚ ਹੁੰਦੇ ਰਹਿੰਦੇ, ਉਹਨਾਂ ਨੂੰ ਨਾਲੇ ਹੁਣ ਆਪਣੀ ਗਲਤੀ ਦਾ ਵੀ ਅਹਿਸਾਸ ਹੋਣ ਡਿਆ ਪਿਆ। ਵਿਪਨ ਨੂੰ ਤਾਂ ਹੋਣ ਡਿਆ ਪਿਆ, ਜੇ ਪੂਜਾ ਨੂੰ ਨੀ ਕੋਈ ਫਰਕ ਪੈਂਦਾ ਤੇ ਵਿਪਨ ਨੂੰ ਤੇ ਸੋਚਦਾ ਰਹਿੰਦਾ ਵਿਚਾਰਾ ਹੁਣ ਕੁਛ ਤੇ ਕੁਛ।
ਆਹੋ, ਸਵੇਰ ਦੇ ਗਏ ਆ, ਕੀ ਪਤਾ ਆਉਣ ਵਾਲੇ ਹੋਣ ਹੁਣ।
ਆਹੋ, ਵੇਖੋ ਜੇ ਆ ਜਾਣਗੇ ਆ ਜਾਣਗੇ, ਕਿਸੇ ਵੇਲੇ ਭੀੜ ਭੜੱਕਾ ਆਵਾਜ਼ ਹੀ ਨਹੀਂ ਆਉਂਦੀ ਉੱਥੇ ਵੀ।
ਆਹੋ, ਮੇਰੇ ਹਿਸਾਬ ਨਾਲ ਤਾਂ 2-2:30 ਵੱਜ ਗਏ ਆ ਚਾਚੀ, ਤੇ ਆ ਜਾਓ ਮਾੜਾ ਜਿਹਾ ਵੇਖ ਲੈਂਦੇ, ਬਾਹਰੋਂ ਵੇਖ ਲਾਂਗੇ, ਜੇ ਆਏ ਹੋਣਗੇ ਠੀਕ ਆ, ਜੇ ਨਾ ਆਏ ਹੋਣਗੇ ਤਾਂ ਵੀ ਵੇਖ ਲਾਂਗੇ।
ਆਹੋ ਚੱਲ ਵੇਖ, ਪੂਜਾ ਨੂੰ ਨੀ ਕੋਈ ਫਰਕ ਪੈਂਦਾ ਤੇ ਵਿਪਨ ਨੂੰ ਤੇ ਸੋਚਦਾ ਰਹਿੰਦਾ ਵਿਚਾਰਾ ਹੁਣ ਕੁਛ ਤੇ ਕੁਛ।
ਆਹੋ, ਸਵੇਰ ਦੇ ਗਏ ਆ, ਕੀ ਪਤਾ ਆਉਣ ਵਾਲੇ ਹੋਣ ਹੁਣ।
ਆਹੋ ਵੇਖੋ ਜੇ ਆ ਜਾਣਗੇ ਆ ਜਾਣਗੇ, ਕਿਸੇ ਵੇਲੇ ਭੀੜ ਭੜੱਕਾ ਆਵਾਜ਼ ਹੀ ਨਹੀਂ ਆਉਂਦੀ ਉੱਥੇ ਵੀ।
ਆਹੋ, ਮੇਰੇ ਹਿਸਾਬ ਨਾਲ ਤਾਂ 2-2:30 ਵੱਜ ਗਏ ਆ ਚਾਚੀ, ਤੇ ਆ ਜਾਓ ਮਾੜਾ ਜਿਹਾ ਵੇਖ ਲੈਂਦੇ, ਬਾਹਰੋਂ ਵੇਖ ਲਾਂਗੇ, ਜੇ ਆਏ ਹੋਣਗੇ ਠੀਕ ਆ, ਜੇ ਨਾ ਆਏ ਹੋਣਗੇ ਤਾਂ ਵੀ ਵੇਖ ਲਾਂਗੇ।
ਆਹੋ ਚੱਲ ਵੇਖ ਲੈਂਦੇ, ਜੇ ਆ ਗਏ ਹੋਣਗੇ ਤੇ ਫਿਰ ਆਵਾਜ਼ ਮਾਰ ਕੇ ਵੇਖ ਲਾਂਗੇ, ਫਿਰ ਮੁੜ ਆਵਾਂਗੇ।
ਆਹੋ। ਆਹੋ, ਨਹੀਂ ਕੋਈ ਗੱਲ ਇਹ ਤੇ ਹੋਊਗਾ ਨਾ ਕਿ ਆਏ ਆ ਘਰ।
ਹਨਾ ਜੇ ਨਾ ਆਵਾਜ਼ ਹਾਂ।
ਨਿਆਣਿਆਂ ਕਰਕੇ ਉਦੋਂ ਤਾਂ ਚਲੋ ਇੰਨਾ ਮੈਂ ਕਹਿਣਾ ਹੀ।
ਬੂਹੇ ਤੇ ਖੁੱਲੇ ਛੱਡ ਗਈ ਲੱਗਦੀ।
ਅੱਛਾ।
ਗੇਟ ਗੂਟ ਨਹੀਂ ਇੰਨਾ ਬੰਦ ਕਰਕੇ ਗਈ, ਨਾ ਅੰਦਰ ਦੇ ਬੂਹੇ ਢੋ ਕੇ ਹੀ ਗਈ।
ਵੇਖ ਲਓ ਚਾਚੀ, ਇੱਕ ਮਿੰਟ ਘਰ ਦਾ ਵਸਾਹ ਨਹੀਂ ਦੀਦੀ ਖਾਂਦੀ ਹੁੰਦੀ।
ਹਾਂ।
ਜੇ ਮੈਂ ਘਰ ਹੋਣਾ ਨਾ ਤੇ ਕਹਿਣਾ ਗੇਟ ਮਾਰ ਕੇ ਰੱਖ ਉਹ ਅੱਜ, ਪਰ ਅੱਜ ਰੱਬ ਨੇ ਹਾਲਾਤ ਇਸ ਤਰ੍ਹਾਂ ਦੇ ਕਰਤੇ ਆ ਨਾ ਕਿ ਘਰ ਨਹੀਂ ਸੁੱਝਣ ਡਿਆ।
ਨਾ। ਖੁੱਲਾ ਗੇਟ ਵੀ ਖੁੱਲਾ, ਅੰਦਰ ਦੇ ਬੂਹੇ ਵੀ ਖੁੱਲੇ।
ਚਲੋ ਪਰਮਾਤਮਾ ਕਰੇ ਸਾਰਾ ਕੁਝ ਠੀਕ ਹੋ ਜਾਏ।
ਹਾਂ।
ਜੇ ਆਦਮੀ ਠੀਕ ਆ ਤੇ ਘਰ ਵਾ, ਤੇ ਜੇ ਆਦਮੀ ਨੀ ਠੀਕ ਤੇ ਘਰ ਨੂੰ ਕੀ ਕਰਨਾ?
ਹਾਂ, ਘਰ ਨੂੰ ਕੀ ਕਰਨਾ, ਘਰ ਹੀ ਬੰਦਿਆਂ ਦੇ ਨਾਲ ਹੁੰਦੇ ਆ।
ਹਾਂਜੀ, ਚਲ ਆ ਜਾ, ਕੋਈ ਨੀ ਵੇਖ ਲੈਂਦੇ, ਜੇ ਕੋਈ ਲਾਗੇ ਕੋਈ ਕੰਮ ਧੰਦਾ ਹੋਊ ਤੇ ਉਹ ਕਰਵਾ ਲਾਂਗੇ।
ਹਾਂ।
ਤੁਹਾਨੂੰ ਪਤਾ ਜੇ ਬਿਮਾਰੀ ਪਈ ਹੋਵੇ ਨਾ ਘਰ ਦੇ ਵਿੱਚ, ਫਿਰ ਤੇ ਰੋਟੀ ਦਾ ਵੀ ਨੀ ਸੁੱਝਦਾ ਕੱਖ।
ਆਹੋ ਚੱਲ ਵੇਖ ਲੈਂਦੇ ਕੰਮ ਦੇ ਕੀ ਕਰਨਾ ਵੇਖ।
ਆਹੋ ਚਲੋ ਆ ਜਾ ਪੁੱਤ ਜੋਤ। ਚਾਚੀ ਵੇਖ ਲਓ, ਤੁਹਾਡਾ ਫੋਨ ਵੱਜਣ ਡਿਆ ਤੇ ਤੁਸੀਂ ਵੇਖ ਲਓ, ਤੇ ਚਲੋ ਮੈਂ ਲੈ ਆਵਾਂ ਜੋਤ ਨੂੰ।
ਵੇਖ ਕੇ ਕਿੰਨਾ ਮੀਂਹ, ਰੱਬ ਨੇ ਕਿਤੇ ਅੱਤ ਚੁੱਕੀ ਆ ਹੁਣ ਇੰਨਾ ਮੀਂਹ ਤੇ ਪਾਣੀ ਵੀ ਦਰਿਆ ਵੀ ਤਾਂ ਨੂੰ ਚੜ ਗਏ ਆ।
ਚਾਚੀ ਬੜਾ ਬੁਰਾ ਹਾਲ ਆ। ਮੈਂ ਨਾ ਇੱਕ ਖਬਰਾਂ ਵੇਖਣ ਡਈ ਸੀ ਤੇ ਇੱਧਰ ਬੇਟ ਵੱਲ ਸਾਰੇ ਪਾਣੀ ਆ ਗਿਆ ਵਾ, ਤੇ ਤੁਹਾਨੂੰ ਪਤਾ ਹਰ ਸਾਲ ਆਹੀ ਜਿਹੜਾ ਮਹੀਨਾ ਨਾ ਬੜਾ ਔਖਾ ਹੁੰਦਾ।
ਹਾਂ। ਹੂੰ। ਬੜਾ ਔਖਾ, ਬੜਾ ਔਖਾ।
ਵਿਚਾਰੇ ਕਿਤੇ ਉਧਰੋਂ ਸਮਾਨ ਚੁੱਕ ਕੇ ਲਿਆਉਂਦੇ, ਫੇਰ ਐ ਨੂੰ ਖੜਦੇ।
ਹਾਂ ਜਾਂਦੇ ਆ ਕਿ ਐਨੂੰ ਕਿ ਕਿੜੀ ਵਾਲੇ ਸਮਾਨ ਰਿਸ਼ਤੇਦਾਰਾਂ ਕੋ ਕਿੜੀ ਨੂੰ ਲੈ ਲੈ ਲੰਘਦੇ ਆ।
ਤੇ ਘਰ ਬਣਾਉਣਾ ਸੌਖਾ ਹੁਣ? ਆਹ ਵੇਖੋ ਤੁਸੀਂ ਕਿੱਦਾਂ ਪਾਣੀ ਪਾਣੀ ਹੋ ਗਿਆ ਵਾ। ਜਦੋਂ ਪਾਣੀ ਚਾਹੀਦਾ ਨਾ ਉਦੋਂ ਨੀ ਪਾਣੀ ਰੱਬ ਦਿੰਦਾ, ਤੇ ਵੇਖ ਲੈ ਇਸ ਤਰ੍ਹਾਂ ਕਿਸ ਤਰ੍ਹਾਂ ਡਈ ਹੋਣ।
ਬਣਦਾ ਤੇ ਇੱਕ ਚੌਂਕਾ ਨੀ ਗੇ ਤੇ ਉਹ ਵਿਚਾਰੇ ਸਾਲ ਬਾਅਦ ਆਪਣਾ ਵਸੇਰਾ ਕੁਛ ਤੇ ਕੁਛ ਕਰਦੇ ਰਹਿੰਦੇ ਆ।
ਆਹੋ, ਨਹੀਂ ਬੜਾ ਔਖਾ ਹੋ ਜਾਂਦਾ ਵਾ ਕਿ ਤਿਲਕਣ ਬੜੀ ਚਾਚੀ, ਧਿਆਨ ਨਾਲ।
ਉਹ ਬੜਾ ਔਖਾ ਵਾ ਕਿ ਇਹ ਕਿਹੜਾ ਸੌਖਾ ਕਿਤੇ ਧਿਆਨ ਨਾਲ ਪੈਰ ਤਿਲਕ ਨਾ ਜਾਵੇ, ਮੇਰਾ ਲੱਗਾ ਸੀ ਤਿਲਕਣ ਪੈਰ।
ਆਹੋ ਚਲੋ ਕੋਈ ਨੀ।
ਇਹ ਝੋਨੇ ਲੱਖ ਲੱਖ ਝੋਨੇ ਦੇ ਪਾਣੀ ਹੋ ਗਿਆ।
ਚਾਚੀ ਗੇਟ ਤੇ ਖੁੱਲਾ ਹੀ ਆ ਤੁਹਾਡੀ ਗੱਲ ਕੋਲ ਕੀ ਪਤਾ ਆ ਹੀ ਗਏ।
ਆਹੋ ਗੇਟ ਖੁੱਲਾ ਵਾ। ਨਹੀਂ ਬੰਦ ਹੀ ਨਹੀਂ ਕਰਕੇ ਗਈ ਗੇਟ, ਇਸ ਤਰ੍ਹਾਂ ਹੀ ਕਰਕੇ ਤੇ ਇਸ ਤਰ੍ਹਾਂ ਹੀ ਬਹਿ ਗਈ, ਮੈਂ ਉੱਥੋਂ ਵੇਖਣ ਡਈ।
ਚਲੋ ਤੁਰੋ ਭਲਾ ਤੁਸੀਂ ਗਾੜੀ।
ਵੇਖਦੀ ਭਲਾ ਵੀ ਆਏ ਆ ਕਿ ਨਹੀਂ ਅਜੇ ਆਏ। ਪੂਜਾ।